ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਅੱਜ ਫਿਰ ਤੁਹਾਡੀ ਡਿਮਾਂਡ ਤੇ ਪਲੇਨ ਪੀਸ ਲੈ ਕੇ ਆਏ ਹਾਂ ਜੀ। ਠੀਕ ਹੈ ਜੀ, ਜਿਹੜੇ ਪਲੇਨ ਪੀਸ ਰਹਿਣਗੇ ਇਹ ਬਹੁਤ ਹੀ ਸੋਹਣੇ ਜਿਹੇ ਪੀਸ ਰਹਿਣ ਵਾਲੇ ਆ। ਕੱਟ ਰਹੂਗੀ 3.5 ਮੀਟਰ ਦੀ ਕੱਟ ਰਹਿਣ ਵਾਲੀ ਆ, ਕੋਈ 4 ਮੀਟਰ ਵੀ ਹੋ ਸਕਦਾ ਜੀ। ਤੇ ਪ੍ਰਾਈਸ ਜਿਹੜੀ ਰਹੂਗੀ ਜੀ, ਜੇਕਰ ਤੁਸੀਂ ਦੋ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਇੱਕ ਪੀਸ 100 ਰੁਪਏ ਦਾ ਪੈਣ ਵਾਲਾ, ਜੇਕਰ ਤੁਸੀਂ ਚਾਰ ਪੀਸ ਲੈ ਰਹੇ ਹੋ ਤਾਂ ਤੁਹਾਨੂੰ 80 ਰੁਪਏ ਦਾ ਇੱਕ ਪੀਸ ਪਊਗਾ, ਤੇ ਜੇਕਰ ਤੁਸੀਂ 6 ਪੀਸ ਲੈ ਰਹੇ ਹੋ ਤਾਂ ਤੁਹਾਨੂੰ 70 ਰੁਪਏ ਦਾ ਇੱਕ ਪੀਸ ਪੈਣ ਵਾਲਾ ਜੀ। ਠੀਕ ਹੈ ਜੀ, ਪੀਸ ਤੁਹਾਨੂੰ ਦਿਖਾਵਾਂਗੇ, ਬਹੁਤ ਹੀ ਸੋਹਣੇ ਜਿਹੇ ਪੀਸ ਰਹਿਣਗੇ ਪਲੇਨ, ਤੇ ਦੇਖ ਸਕਦੇ ਹੋ ਤੁਸੀਂ। ਪਹਿਲਾਂ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਮੈਚਿੰਗ ਦਿਖਾਇਆ ਜੀ, ਆਪਸ ਵਿੱਚ ਕੰਟਰਾਸਟ ਦਿਖਾਇਆ ਸੀ। ਠੀਕ ਹੈ ਜੀ, ਇਹ ਵਾਲਾ ਆਪਸ ਵਿੱਚ ਕੰਟਰਾਸਟ ਪੀਸ ਦਿਖਾਇਆ। ਇਹ ਤੁਹਾਨੂੰ ਦੋ ਦੋ ਜਿਹੜੇ ਅਸੀਂ ਆਪਸ ਵਿੱਚ ਮੈਚਿੰਗ ਪੀਸ ਦਿਖਾਵਾਂਗੇ, ਤੁਹਾਨੂੰ ਸਿਰਫ ਦੋ ਦੋ ਪੀਸ ਹੀ ਦੋਨੋਂ ਲੈਣੇ ਪੈਣਗੇ ਜੀ। ਐਦਾਂ ਨਹੀਂ ਤੁਸੀਂ ਇੱਕ ਪੀਸ ਲਓਗੇ, ਐਦਾਂ ਦੋਨੋਂ ਪੀਸ ਹੀ ਲੈਣੇ ਪੈਣੇ ਤੁਹਾਨੂੰ। ਠੀਕ ਹੈ ਜੀ, ਪ੍ਰਾਈਸ ਸਿਰਫ ਜੇਕਰ ਦੋ ਪੀਸ ਲਓਗੇ 100 ਰੁਪਏ ਦਾ ਇੱਕ ਪੀਸ ਪੈਣਾ, ਤੇ ਜੇਕਰ ਤੁਸੀਂ ਸਾਡੇ ਕੋਲੋਂ 6 ਪੀਸ ਲੈ ਰਹੇ ਹੋ ਤਾਂ ਤੁਹਾਨੂੰ 70 ਰੁਪਏ ਦਾ ਇੱਕ ਪੀਸ ਪੈਣ ਵਾਲਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਆਪਸ ਵਿੱਚ ਮੈਚਿੰਗ ਹੈ। ਦੇਖੋ, ਇਹ ਵੀ ਅਸੀਂ ਕੰਟਰਾਸਟ ਦਿਖਾਇਆ ਜੀ ਆਪਸ ਵਿੱਚ ਦੋ ਪੀਸਾਂ ਦਾ। ਠੀਕ ਹੈ ਜੀ, ਜੇਕਰ ਤੁਸੀਂ ਇਹ ਦੋ ਪੀਸ ਲਓਗੇ ਤੁਹਾਨੂੰ 100 ਰੁਪਏ ਦਾ ਇੱਕ ਪੀਸ ਪੈਣ ਵਾਲਾ, ਤੇ ਜੇਕਰ ਤੁਸੀਂ ਲਓਗੇ ਸਾਡੇ ਕੋਲੋਂ ਚਾਰ ਪੀਸ ਤਾਂ 80 ਰੁਪਏ ਦਾ ਪਊਗਾ ਜੀ। ਜੇਕਰ ਤੁਸੀਂ 6 ਪੀਸ ਲਓਗੇ ਤਾਂ 70 ਰੁਪਏ ਦਾ ਪਊਗਾ। ਦੇਖੋ ਜੀ, ਇਹ ਵੀ ਅਸੀਂ ਆਪਸ ਵਿੱਚ ਕੰਟਰਾਸਟ ਮੈਚਿੰਗ ਦਿਖਾਈ ਹੈ ਜੀ। ਦੋ ਦੋ ਪੀਸ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਜੀ, ਦੋ ਵੀ ਲੈ ਸਕਦੇ ਹੋ, ਚਾਰ ਵੀ ਲੈ ਸਕਦੇ ਹੋ, ਤੁਹਾਡੇ ਤੇ ਇੱਛਾ ਜੀ। ਇਹ ਵਾਲੀ ਅਸੀਂ ਬਾਟਮ ਦਿਖਾਈ ਇਹਦੇ ਨਾਲ, ਤੇ ਇਹ ਵਾਲਾ ਇਹਦੇ ਨਾਲ ਕੰਟਰਾਸਟ ਸ਼ਰਟ ਪੀਸ ਹੈ ਜੀ। ਬਹੁਤ ਸੋਹਣਾ ਸੂਟ ਬਣਨਾ ਜੀ। ਦੇਖੋ ਜੀ, ਕੰਟਰਾਸਟ ਸ਼ਰਟ ਪੀਸ ਹੈ ਤੇ ਇਹ ਨਾਲ ਤੁਸੀਂ ਇਹਦੇ ਦੁਪੱਟਾ ਵੀ ਲੈ ਸਕਦੇ ਹੋ ਜੀ। ਚੈੱਕ ਕਰੋ ਜੀ, ਇਦਾਂ ਤੁਸੀਂ ਇਹਦੇ ਨਾਲ ਦੁਪੱਟਾ ਵੀ ਲੈ ਸਕਦੇ ਹੋ। ਬੜਾ ਸੋਹਣਾ ਜਿਹਾ ਬਣਿਆ ਹੋਇਆ ਦੁਪੱਟਾ ਬਾਰਡਰ ਵਾਲਾ। ਤਿੰਨ ਪੀਸ ਹੈ ਜੀ, ਇਹ ਤੁਹਾਨੂੰ ਤਿੰਨੋਂ ਪੀਸ ਹੀ ਲੈਣੇ ਪੈਣੇ ਆ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇਹ ਵਾਲੇ ਪੀਸ। ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਕਾਫੀ ਟ੍ਰੈਂਡ ਰਿਹਾ ਇਹਨਾਂ ਪੀਸਾਂ ਦਾ। ਇਹ ਤੁਸੀਂ ਮੈਚਿੰਗ ਲੈ ਸਕਦੇ ਹੋ, ਐਦਾਂ ਆਪਸ ਵਿੱਚ ਕੰਟਰਾਸਟ ਲੈ ਸਕਦੇ ਹੋ ਦੋਨੋਂ ਪੀਸਾਂ ਦਾ। ਦੇਖੋ ਜੀ, ਇਹ ਦੋਨੋਂ ਪੀਸਾਂ ਦਾ ਕੰਟਰਾਸਟ ਲੈ ਸਕਦੇ ਹੋ। ਠੀਕ ਹੈ ਜੀ, ਇਹ ਸੇਮ ਪੀਸ ਹੈ ਜੀ ਦੋ, ਸਾਡੇ ਕੋਲੇ ਤਿੰਨ ਪੀਸ ਸੇਮ ਹੈ, ਤਿੰਨੋਂ ਪੀਸ ਸੇਮ ਲੈ ਸਕਦੇ ਹੋ ਜੀ। ਦੇਖੋ ਜੀ, ਬੜੇ ਸੋਹਣੇ ਜਿਹੇ ਪੀਸ ਹੈ, ਨਾਈਟਸ ਫੰਕਸ਼ਨ ਲਈ ਬਹੁਤ ਸੋਹਣਾ ਸੂਟ ਰੈਡੀ ਹੋਣਾ ਜੀ ਇਹਨਾਂ ਪੀਸਾਂ ਦਾ। ਠੀਕ ਹੈ ਜੀ, ਇਹ ਵੀ ਤੁਸੀਂ ਮੈਚਿੰਗ ਲੈ ਸਕਦੇ ਹੋ। ਇਹ ਦੋਨਾਂ ਦੀ ਆਪਸ ਵਿੱਚ ਮੈਚਿੰਗ ਹੈ ਜੀ, ਬਹੁਤ ਪਿਆਰੀ ਮੈਚਿੰਗ ਨਾਲ ਸੂਟ ਰੈਡੀ ਹੋਣਾ ਜੀ। ਇਹ ਆਪਸ ਵਿੱਚ ਕ੍ਰਸ਼ ਦੇ ਵਿੱਚ ਰਹੂਗਾ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਤੁਸੀਂ ਦੁਪੱਟਾ ਬਣਾ ਲਓ ਜਾਂ ਸ਼ਰਟ ਬਣਾ ਲਓ, ਕੁਛ ਵੀ ਬਣਾ ਸਕਦੇ ਹੋ। ਇਹ ਵੀ ਦੋ ਪੀਸ ਆ, ਤੁਹਾਨੂੰ ਦੋਨੋਂ ਪੀਸ ਹੀ ਲੈਣੇ ਪੈਣੇ ਆ ਜੀ। ਦੇਖੋ, ਇਹ ਵਾਲੇ ਪੀਸ ਦੇਖੋ ਜੀ, ਠੀਕ ਹੈ ਜੀ। ਇਹ ਦੁਪੱਟਾ ਕਰ ਲਓ, ਕੁਝ ਵੀ ਕਰ ਲਓ, ਬਾਟਮ ਕਰ ਲਓ, ਇਹ ਸ਼ਰਟ ਕਰ ਲਓ, ਆਪਸ ਵਿੱਚ ਕੰਟਰਾਸਟ ਤੁਸੀਂ ਲੈ ਸਕਦੇ ਹੋ ਜੀ। ਇਹ ਵਾਲਾ ਪੀਸ ਚੈੱਕ ਕਰੋ, ਠੀਕ ਹੈ ਜੀ। ਇਹ ਵੀ ਬੜਾ ਸੋਹਣਾ ਜਿਹਾ ਪੀਸ ਰਹਿਣ ਵਾਲਾ ਹੈ। ਇਹ ਦੋਨੋਂ ਪੀਸ ਆਪਸ ਵਿੱਚ ਤੁਸੀਂ ਮੈਚਿੰਗ ਲੈ ਸਕਦੇ ਹੋ ਜੀ। ਦੇਖੋ ਜੀ, ਇਹ ਜਿੰਮੀ ਚੂ ਦੇ ਵਿੱਚ ਰਹੂਗਾ ਜੀ, ਠੀਕ ਹੈ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਆਪਸ ਵਿੱਚ ਮੈਚਿੰਗ ਕੰਟਰਾਸਟ ਲੈ ਸਕਦੇ ਹੋ। ਇਹ ਵਾਲਾ ਪੀਸ ਦੇਖੋ ਜੀ, ਕ੍ਰਸ਼ ਦੇ ਵਿੱਚ ਰਹੂਗਾ। ਦੇਖੋ, ਬੜਾ ਸੋਹਣਾ ਪੀਸ ਹੈ, ਬਹੁਤ ਸੋਹਣਾ ਹੈਂਡ ਵਰਕ ਹੁੰਦਾ ਜੀ ਇਹਨਾਂ ਪੀਸਾਂ ਦੇ ਉੱਪਰ, ਤੇ ਥ੍ਰੈਡ ਵਰਕ, ਹੈਂਡ ਵਰਕ ਕੁਛ ਮਰਜ਼ੀ ਕਰਾ ਲਓ ਜੀ ਇਹਨਾਂ ਉੱਪਰ। ਹੁਣ ਤੁਹਾਨੂੰ ਸੀਜ਼ਨ ਆਫ ਕਰਕੇ ਤੁਹਾਨੂੰ ਲੈਸ ਦੇ ਵਿੱਚ ਮਿਲ ਰਹੇ ਆ ਜੀ ਪੀਸ, ਤਾਂ ਲੈ ਸਕਦੇ ਹੋ। ਦੇਖੋ ਜੀ, ਇਹ ਵਾਲੇ ਦੇਖੋ ਜੀ, ਇਹ ਬੜੀ ਸੋਹਣੀ ਜੀ ਸ਼ਰਟ ਪੀਸ ਰਹਿਣੀ ਹੈ। ਦੇਖੋ, ਡਿਜ਼ਾਈਨਰ ਜੀ ਸ਼ਰਟ ਪੀਸ ਰਹਿਣੀ ਹੈ ਜੀ ਇਹ, ਠੀਕ ਹੈ ਜੀ। ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਬਹੁਤ ਸੋਹਣਾ ਪੀਸ ਹੈ ਜੀ ਇਹ, ਡਿਜ਼ਾਈਨਰ ਸ਼ਰਟ ਬਣਨੀ ਹੈ ਖਾਦੀ ਦੇ ਵਿੱਚ, ਖਾਦੀ ਸਿਲਕ ਦੇ ਵਿੱਚ। ਇਹ ਤੁਹਾਨੂੰ 250 ਦਾ ਸੂਟ ਪੈਣ ਵਾਲਾ ਜੀ, ਐਦਾਂ ਮੈਚਿੰਗ 250 ਦਾ ਸੂਟ ਪਊਗਾ ਜੀ ਮੈਚਿੰਗ। ਇਹ ਵਾਲਾ ਪੀਸ ਚੈੱਕ ਕਰੋ ਜੀ, ਜਿੰਮੀ ਚੂ ਦੇ ਵਿੱਚ ਰਹੂਗਾ, ਠੀਕ ਹੈ ਜੀ। ਇਹ ਨਾਲ ਤੁਸੀਂ ਇਹਦੇ ਨਾਲ ਬਾਟਮ ਬਣਾ ਸਕਦੇ ਹੋ ਜੀ, ਸ਼ਰਟ ਬਣਾ ਲਓ, ਬਾਟਮ ਬਣਾ ਲਓ। ਜੇ 4 ਮੀਟਰ ਹੋਇਆ ਤਾਂ ਪੂਰਾ ਤੁਹਾਡਾ ਸੂਟ ਬਣ ਜਾਣਾ ਜੀ। ਕੱਟ ਅਸੀਂ ਦੱਸੀ ਹੈ 3.5 ਮੀਟਰ ਦੀ, ਪਰ ਕੋਈ ਪੀਸ 4 ਮੀਟਰ ਦੇ ਵੀ ਰਹਿਣ ਵਾਲੇ ਆ। ਇਹ ਵਾਲਾ ਪੀਸ ਦੇਖੋ ਜੀ, ਇਹ ਬੜਾ ਸੋਹਣਾ ਜਿਹਾ ਪੀਸ ਬਣਿਆ ਹੋਇਆ। ਦੇਖੋ, ਐਦਾਂ ਡਿਜ਼ਾਈਨਰ ਜਿਹਾ ਪੀਸ ਬਣਿਆ ਹੋਇਆ ਇਹ, ਚੈੱਕ ਕਰੋ। ਤੁਸੀਂ ਇਹਦੀ ਸ਼ਰਟ ਵੀ ਬਣਾ ਸਕਦੇ ਹੋ, ਕੁਛ ਮਰਜ਼ੀ ਰੈਡੀ ਕਰ ਲਓ। ਨੀਚੇ ਬੜਾ ਸੋਹਣਾ ਜਿਹਾ ਇਹਦਾ ਘੇਰਾ ਬਣਨਾ ਹੈ, ਠੀਕ ਹੈ। ਇਹ ਨਾਲ ਇਹਦੇ ਬਾਟਮ ਰਹਿਣ ਵਾਲੀ ਜੀ, ਬਾਟਮ ਬਣਾ ਲਓ। ਇਹ ਰਹੂਗਾ ਡਬਲ ਸ਼ੇਡਡ ਦੇ ਵਿੱਚ ਦੁਪੱਟਾ ਐਦਾਂ, ਠੀਕ ਹੈ ਜੀ। ਇਹ ਵਾਲਾ ਜਿਹੜਾ ਤੁਹਾਨੂੰ ਪੀਸ ਪਊਗਾ ਜੀ, ਇਹ 200 ਦਾ ਪੀਸ ਪੈਣ ਵਾਲਾ ਜੀ। ਇਹ ਵਾਲਾ, ਇਹ 200 ਦਾ ਪੀਸ ਪਊਗਾ ਜੀ ਇਹ ਪ੍ਰਿੰਟਡ। ਬਾਕੀ ਤੁਹਾਨੂੰ ਉਹੀ 70-80 ਦੇ ਪੀਸ ਪੈ ਜਾਣੇ ਪਲੇਨ ਵਾਲੇ। ਇਹ ਵਾਲਾ ਦੇਖੋ ਜੀ, ਇਹ ਵੀ ਆਪਸ ਵਿੱਚ ਮੈਚਿੰਗ ਹੈ। ਇਹ ਸ਼ਿਮਰ ਦੇ ਵਿੱਚ ਰਹੂਗਾ ਜੀ, ਸ਼ਿਮਰ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ, ਸ਼ਿਮਰ ਦੇ ਵਿੱਚ, ਠੀਕ ਹੈ। ਦੋਨੋਂ ਮੈਚਿੰਗ ਲੈਣੇ ਪੈਣੇ ਤੁਹਾਨੂੰ। ਇਹ ਦੇਖੋ ਜੀ, ਫੇਰ ਇੱਕ ਹੋਰ ਪੀਸ ਹੈ ਸਾਡੇ ਕੋਲੇ ਐਦਾਂ ਹੀ ਬਾਰਡਰ ਵਾਲਾ, ਬੜਾ ਪਿਆਰਾ ਜਿਹਾ ਬਾਰਡਰ ਬਣਿਆ ਹੋਇਆ ਜੀ ਇਹ ਵਾਲੇ ਪੀਸ ਤੇ, ਦੇਖੋ ਜੀ। ਤੇ ਇਹ ਵਾਲੀ ਰਹੂਗੀ ਨਾਲ ਬਾਟਮ। ਇਹ ਵਾਲਾ ਜਿਹੜਾ ਪੀਸ ਹੈ ਤੁਹਾਨੂੰ 200 ਰੁਪਏ ਦਾ ਪੀਸ ਪੈਣਾ, ਨਾਲ ਬਾਟਮ ਤੁਹਾਨੂੰ ਉਹੀ 70 ਜਾਂ 80 ਰੁਪਏ ਦੀ ਪੈ ਜਾਣੀ ਹੈ ਜੀ। ਸੌਰੀ, ਇਹ ਜਿਹੜਾ ਤੁਹਾਨੂੰ ਪੂਰਾ ਬਾਟਮ ਦੇ ਨਾਲ ਸੂਟ 250 ਦਾ ਪਊਗਾ ਜੀ, ਠੀਕ ਹੈ ਜੀ, 250 ਦਾ ਪੈਣ ਵਾਲਾ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਤੁਸੀਂ ਆਪਸ ਵਿੱਚ ਮੈਚਿੰਗ ਲੈ ਸਕਦੇ ਹੋ ਇਦਾਂ ਦੋਨੋਂ ਪੀਸ। ਇਹ ਸ਼ਿਮਰ ਦਾ ਪੀਸ ਰਹੂਗਾ ਜੀ, ਬਹੁਤ ਸੋਹਣਾ ਡਬਲ ਸ਼ੇਡਡ ਦੇ ਵਿੱਚ ਪੀਸ ਹੈ। ਦੇਖੋ ਜੀ, ਇਹ ਡਬਲ ਸ਼ੇਡਡ ਦੇ ਵਿੱਚ ਪੀਸ ਹੈ। ਦੁਪੱਟਾ ਬਣਾ ਲਓ, ਉਹ ਵੀ ਬੜਾ ਸੋਹਣਾ ਬਣਦਾ ਜੀ ਦੁਪੱਟਾ, ਕਿਉਂਕਿ ਸ਼ਿਮਰ ਦੇ ਸੂਟਾਂ ਦੇ ਨਾਲ ਦੁਪੱਟੇ ਵੀ ਲਏ ਜਾਂਦੇ ਆ ਇੱਦਾਂ ਕੰਟਰਾਸਟ ਦੇ ਵਿੱਚ। ਹਾਂਜੀ, ਇਹ ਤੁਹਾਨੂੰ ਅਸੀਂ ਦਿਖਾਵਾਂਗੇ ਕ੍ਰਸ਼ ਦੇ ਵਿੱਚ ਬਹੁਤ ਪਿਆਰਾ ਸੂਟ ਹੈ ਜੀ। ਦੇਖੋ ਜੀ, ਇਹਦੀ ਡਿਜ਼ਾਈਨਿੰਗ ਦੇਖੋ ਸੂਟ ਦੀ। ਇਹ ਆਉਣਾ ਜੀ ਇਹਦਾ ਘੇਰਾ। ਇਹ ਸਾਡੇ ਕੋਲ ਇੱਕ ਸੂਟ ਬਾਕੀ ਸੀ, ਬੜਾ ਸੋਹਣਾ ਜਿਹਾ ਡਿਜ਼ਾਈਨਰ ਜਿਹਾ ਸੂਟ ਰਹਿਣ ਵਾਲਾ। ਦੇਖੋ, ਸੈਂਟਰ ਦੇ ਵਿੱਚ ਫਲਾਵਰ ਆਉਣਾ ਹੈ, ਘੇਰੇ ਤੇ ਆਉਣਾ ਜੀ। ਬਹੁਤ ਸੋਹਣੀ ਸ਼ਰਟ ਹੈ ਜੀ, ਕ੍ਰਸ਼ ਦੇ ਵਿੱਚ ਬਣੀ ਹੋਈ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ। ਇਹ ਨਾਲ ਰਹੂਗੀ ਇਹਦੇ ਨਾਲ ਬਾਟਮ ਜੀ, ਕੰਟਰਾਸਟ ਦੇ ਵਿੱਚ ਹੀ ਬਾਟਮ ਰਹਿਣ ਵਾਲੀ ਹੈ ਜੀ। ਇਹ ਤੁਹਾਨੂੰ ਪੂਰਾ ਸੂਟ 500 ਦਾ ਪੈਣ ਵਾਲਾ ਜੀ। ਠੀਕ ਹੈ ਜੀ, ਕ੍ਰਸ਼ ਦੇ ਵਿੱਚ ਰਹੂਗਾ ਸੂਟ, ਡਿਜੀਟਲ ਪ੍ਰਿੰਟ ਦੇ ਵਿੱਚ ਇਹ ਸ਼ਰਟ ਹੈ, ਇਹ ਨਾਲ ਬਾਟਮ ਹੈ ਜੀ। ਇਹ ਤੁਹਾਨੂੰ 500 ਦਾ ਸੂਟ ਪੈਣ ਵਾਲਾ, ਬਹੁਤ ਪਿਆਰਾ ਸੂਟ ਰਹੂਗਾ ਜੀ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਬਣਨਾ ਜੀ ਤੁਹਾਡਾ। ਇਹ ਕ੍ਰਸ਼ ਦੇ ਵਿੱਚ ਹੈ, ਸਾਰਾ ਸੂਟ ਕ੍ਰਸ਼ ਦੇ ਵਿੱਚ ਰਹਿਣ ਵਾਲਾ, ਡਿਜੀਟਲ ਪ੍ਰਿੰਟ ਦੇ ਵਿੱਚ। ਇਹ ਲੈ ਸਕਦੇ ਹੋ ਜਿੰਮੀ ਚੂ ਦੇ ਵਿੱਚ ਸਾਡੇ ਕੋਲੋਂ ਦੋ ਪੀਸ ਲੈ ਸਕਦੇ ਹੋ ਬਲੈਕ ਵਾਲੇ 'ਚ। ਠੀਕ ਹੈ ਜੀ, ਦੋ ਪੀਸ ਮਿਲਣਗੇ ਤੁਹਾਨੂੰ ਬਲੈਕ ਦੇ ਵਿੱਚ। ਇਹ ਚੈੱਕ ਕਰੋ ਜੀ, ਇਹ ਦੋਨੋਂ ਆਪਸ ਵਿੱਚ ਕੰਟਰਾਸਟ ਲੈ ਸਕਦੇ ਹੋ, ਗ੍ਰੇ ਤੇ ਡਾਰਕ ਬਲੂ ਦਾ ਕੰਟਰਾਸਟ ਲੈ ਸਕਦੇ ਹੋ ਦੋਨੋਂ ਪੀਸ। ਸ਼ਰਟ ਬਣਾ ਲਓ, ਬਾਟਮ ਬਣਾ ਲਓ ਜੀ। ਇਹ ਚੈੱਕ ਕਰੋ ਜੀ, ਇਹ ਜਿੰਮੀ ਚੂ ਦੇ ਵਿੱਚ ਰਹੂਗਾ ਜੀ, ਨਾਲੇ ਜਿੰਮੀ ਚੂ ਆ, ਨਾਲੇ ਹੈਗਾ ਜੀ ਇਹ ਵੈਲਵਟ ਕ੍ਰਸ਼। ਦੇਖੋ, ਬੜਾ ਸੋਹਣਾ ਜਿਹਾ ਡਬਲ ਸ਼ੇਡਡ ਪੀਸ ਰਹਿਣ ਵਾਲਾ ਜੀ ਇਹ, ਤੇ ਇਹ ਨਾਲ ਰਹੂਗੀ ਜੀ ਇਹਦੇ ਬਾਟਮ। ਠੀਕ ਹੈ ਜੀ, ਇਹ ਤੁਹਾਨੂੰ ਤਿੰਨ ਪੀਸ ਪੈਣਗੇ ਜੀ। ਹਾਂ ਦੇਖੋ, ਇਹ ਵੀ ਤੁਸੀਂ ਨਾਲ ਪੀਸ ਲੈ ਸਕਦੇ ਹੋ ਇਹਦੇ। ਇਹ ਬਲੈਕ ਪੀਸ ਆ ਦੋ ਜਿੰਮੀ ਚੂ ਦੇ, ਤੇ ਤੁਹਾਨੂੰ ਤਿੰਨੇ ਪੀਸ ਇਹ ਇਕੱਠੇ ਲੈਣੇ ਪੈਣੇ ਆ ਜੀ। ਇਹ ਚੈੱਕ ਕਰੋ ਜੀ, ਇਹ ਦੋਨੋਂ ਆਪਸ ਵਿੱਚ ਕੰਟਰਾਸਟ ਬਣਾ ਕੇ ਤੁਸੀਂ ਦੁਪੱਟਾ ਕਰ ਲਓ, ਸੂਟ ਬਣਾ ਲਓ ਜੀ, ਕੁਛ ਮਰਜ਼ੀ। ਇਦਾਂ ਕੰਟਰਾਸਟ ਪੀਸ ਲੈਣੇ ਪੈਣੇ ਦੋਨੋਂ। ਇਹ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਸ਼ਿਮਰ ਟੱਚ ਦੇ ਵਿੱਚ ਰਹਿਣ ਵਾਲਾ। ਇਹ ਨਾਲ ਇਹਦੇ ਬਾਟਮ ਹੈ ਜੀ। ਠੀਕ ਹੈ ਜੀ, ਪ੍ਰਾਈਸ ਰਹੂਗੀ, ਜੇਕਰ 6 ਪੀਸ ਲੈ ਰਹੇ ਹੋ ਤਾਂ ਤੁਹਾਨੂੰ ਇੱਕ ਪੀਸ ਪੈਣ ਵਾਲਾ ਸਿਰਫ 70 ਰੁਪਏ ਦਾ। ਇਹ ਚੈੱਕ ਕਰੋ ਜੀ, ਇਹ ਸੈਲਫ ਦੇ ਵਿੱਚ ਰਹੂਗਾ ਜੀ ਇਹ ਵਾਲਾ ਪੀਸ, ਇਹ ਸੈਲਫ ਦੇ ਵਿੱਚ ਰਹਿਣ ਵਾਲਾ। ਚੈੱਕ ਕਰੋ ਜੀ, ਬਹੁਤ ਸੋਹਣਾ ਪੀਸ ਹੈ ਜੀ, ਪਿਓਰ ਜਾਰਜਟ ਦੇ ਵਿੱਚ ਰਹਿਣ ਵਾਲਾ, ਸੈਲਫ ਦੇ ਵਿੱਚ ਰਹੂਗਾ ਤੇ ਇਹ ਨਾਲ ਇਹਦੇ ਬਾਟਮ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਨਾਲ ਬਾਟਮ ਹੈ ਜੀ। ਇਹ ਡਬਲ ਸ਼ੇਡਡ ਦੇ ਵਿੱਚ ਸ਼ਰਟ ਬਣੀ ਹੋਈ ਹੈ ਜੀ, ਸਾਰਾ ਡਬਲ ਸ਼ੇਡਡ ਪੀਸ ਹੈ ਜੀ। ਠੀਕ ਹੈ ਜੀ, ਡਬਲ ਸ਼ੇਡਡ ਪੀਸ ਹੈ ਜੀ, ਸ਼ਰਟ ਬਣੀ ਹੋਈ ਹੈ ਡਬਲ ਸ਼ੇਡਡ ਦੇ ਵਿੱਚ, ਇਹ ਬਾਟਮ ਰਹਿਣ ਵਾਲੀ ਹੈ ਜੀ ਨਾਲ ਇਹਦੇ।
ਇਹ ਦੇਖੋ ਜੀ, ਇਹ ਵੀ ਬਹੁਤ ਪਿਆਰਾ ਪੀਸ ਹੈ ਜੀ, ਵੈਲਵਟ ਕ੍ਰਸ਼ ਦੇ ਵਿੱਚ ਹੈ। ਚੈੱਕ ਕਰੋ ਜੀ, ਵੈਲਵਟ ਕ੍ਰਸ਼ ਦੇ ਵਿੱਚ ਰਹਿਣ ਵਾਲਾ ਪੀਸ ਹੈ। ਇਹ ਨਾਲ ਰਹੂਗੀ ਇਹਦੇ ਬਾਟਮ। ਇਹ ਵੀ ਤੁਹਾਨੂੰ ਦੋਨੋਂ ਪੀਸ ਹੀ ਲੈਣੇ ਪੈਣੇ ਆ ਜੀ। ਇਹ ਚੈੱਕ ਕਰੋ ਜੀ, ਇਹ ਵੀ ਦੋਨੋਂ ਕੰਟਰਾਸਟ ਪੀਸ ਹੈ ਜੀ, ਦੋਨੋਂ ਆਪਸ ਵਿੱਚ ਕੰਟਰਾਸਟ ਪੀਸ ਲੈਣੇ ਪੈਣ ਤੁਹਾਨੂੰ। ਇਹ ਵੀ ਕੰਟਰਾਸਟ ਪੀਸ ਹੈ ਜੀ ਆਪਸ ਵਿੱਚ। ਦੇਖੋ ਜੀ, ਬਹੁਤ ਸੋਹਣੇ ਪੀਸ ਰਹਿਣ ਵਾਲੇ ਆ ਇਹ। ਇਹ ਵੀ ਤੁਹਾਨੂੰ ਆਪਸ ਵਿੱਚ ਕੰਟਰਾਸਟ ਲੈਣੇ ਪੈਣੇ ਜੀ, ਠੀਕ ਹੈ ਜੀ। ਇੱਕ ਇਹ ਵਾਲਾ ਪੀਸ ਲਓ, ਇਹ ਵੀ ਆਪਸ ਵਿੱਚ ਤੁਹਾਨੂੰ ਮੈਚਿੰਗ ਲੈਣੇ ਪੈਣੇ ਆ ਜੀ। ਇਹਨਾਂ ਦੀ ਕੱਟ ਜ਼ਰੂਰੀ ਨਹੀਂ ਤੁਹਾਨੂੰ 350, 3 ਮੀਟਰ ਦਾ ਕਈ ਆ, ਕੋਈ 4 ਮੀਟਰ ਤੱਕ ਵੀ ਰਹਿਣ ਵਾਲਾ ਪੀਸ ਹੁੰਦਾ ਜੀ। ਇਹ ਵੀ ਆਪਸ ਵਿੱਚ ਮੈਚਿੰਗ ਪੀਸ ਹੈ ਜੀ, ਠੀਕ ਹੈ ਜੀ। ਇਹ ਵਾਲੇ ਦੇਖੋ ਜੀ, ਇਹ ਵੀ ਤੁਸੀਂ ਆਪਸ ਵਿੱਚ ਇਦਾਂ ਮੈਚਿੰਗ ਕਰਕੇ ਤਿੰਨ ਪੀਸ ਆ ਜੀ ਲੈ ਸਕਦੇ ਹੋ। ਸ਼ਿਮਰ ਦੇ ਵਿੱਚ ਰਹੂਗਾ ਜੀ, ਦੇਖੋ ਇਹ ਸ਼ਿਮਰ ਟੱਚ ਦੇ ਵਿੱਚ ਰਹਿਣ ਵਾਲਾ ਜੀ, ਠੀਕ ਹੈ ਜੀ। ਇਹ ਤਿੰਨ ਪੀਸ ਆ ਜੀ ਆਪਸ ਵਿੱਚ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ। ਇਹ ਦੇਖੋ ਜੀ, ਖਾਦੀ ਦੇ ਵਿੱਚ ਰਹੂਗਾ ਜੀ, ਬੜਾ ਸੋਹਣਾ ਜਿਹਾ ਪੀਸ ਹੈ, ਨੀਚੇ ਬਾਰਡਰ ਬਣਿਆ ਹੋਇਆ, ਇਹ ਵੀ ਤੁਸੀਂ ਲੈ ਸਕਦੇ ਹੋ। ਇਹ ਸੈਲਫ ਦੇ ਵਿੱਚ ਰਹਿਣ ਵਾਲਾ ਜੀ, ਸੈਲਫ ਪ੍ਰਿੰਟ ਦੇ ਵਿੱਚ ਰਹੂਗਾ। ਇਹ ਨਾਲ ਹੈਗੀ ਬਾਟਮ, ਦੇਖੋ ਜੀ, ਇਹ ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲਾ ਹੈ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਜਿੰਮੀ ਚੂ ਦੇ ਵਿੱਚ ਰਹੂਗਾ। ਦੇਖੋ ਜੀ, ਇਹਦੇ ਉੱਤੇ ਬਲੌਕ ਪੇਂਟਿੰਗ ਹੋਈ ਹੈ, ਜਿੰਮੀ ਚੂ ਦੇ ਵਿੱਚ ਰਹਿਣ ਵਾਲਾ ਪੀਸ ਹੈ, ਬਹੁਤ ਪਿਆਰਾ ਪੀਸ ਹੈ, ਚੈੱਕ ਕਰੋ। ਇਹ ਤੇ ਬਲੌਕ ਪੇਂਟਿੰਗ ਹੋਈ ਹੈ ਜੀ, ਡਿਜ਼ਾਈਨਰ ਜਿਹਾ ਪੀਸ ਰਹੂਗਾ ਜੀ, ਬਹੁਤ ਹੀ ਪਿਆਰਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਜਿੰਮੀ ਚੂ ਦੇ ਵਿੱਚ ਦੇਖੋ ਜੀ, ਡਿਜ਼ਾਈਨਿੰਗ ਦੇਖੋ ਜੀ, ਬਹੁਤ ਪਿਆਰੀ। ਰਾਣੀ ਜਿਹੜੀ ਮਹਾਰਾਣੀ ਵਾਲਾ ਡਿਜ਼ਾਈਨ ਹੈ ਨਾ, ਉਹ ਵਾਲਾ ਕਾਫੀ ਟ੍ਰੈਂਡ ਦੇ ਵਿੱਚ ਚੱਲਿਆ ਹੋਇਆ, ਤਾਂ ਉਹ ਵਾਲਾ ਇਹ ਪੀਸ ਹੈ। ਤੁਹਾਨੂੰ ਸਾਰਾ ਪੀਸ ਦਿਖਾਵਾਂਗੇ। ਦੇਖੋ ਜੀ, ਬਹੁਤ ਸੋਹਣਾ ਪੀਸ ਰਹੂਗਾ ਜੀ ਇਹ। ਚੈੱਕ ਕਰੋ ਜੀ, ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਬਣੀ ਹੋਈ ਹੈ ਜੀ ਇਹ ਵਾਲੇ ਪੀਸ ਦੀ, ਠੀਕ ਹੈ ਜੀ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ, ਠੀਕ ਹੈ। ਇਹ ਤੁਹਾਨੂੰ ਜਿਹੜਾ ਸੂਟ ਪਊਗਾ ਜੀ, 500 ਦਾ ਸੂਟ ਪੈਣ ਵਾਲਾ ਜੀ ਤੁਹਾਨੂੰ ਇਹ ਬਾਟਮ ਦੇ ਨਾਲ। ਪੀਸ ਬਹੁਤ ਵੱਡਾ ਜੀ ਇਹਦਾ, ਕੁਛ ਮਰਜ਼ੀ ਬਣਾ ਲਓ, ਜ਼ਰੂਰੀ ਨਹੀਂ ਤੁਹਾਡੀ ਸ਼ਰਟ ਹੀ ਬਣਨੀ ਹੈ ਇਕੱਲੀ, ਵਿੱਚੋਂ ਦੁਪੱਟਾ ਕੱਢ ਲਓ, ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ ਜੀ। ਜੇਕਰ ਤੁਸੀਂ ਪਲੇਨ ਸੂਟ ਲੈ ਕੇ ਵੀ ਨਾ ਇਹਦਾ ਦੁਪੱਟਾ ਰੱਖ ਲਓਗੇ ਤਾਂ ਬਹੁਤ ਪਿਆਰਾ ਸੂਟ ਬਣੂਗਾ। 500 ਦਾ ਸੂਟ ਪੈਣ ਵਾਲਾ ਤੁਹਾਨੂੰ ਇਹ।
ਇਹ ਦੇਖੋ ਜੀ, ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਬਣੂਗਾ, ਇਹ BRASSO ਦੇ ਵਿੱਚ ਰਹੂਗਾ, ਇਹ BRASSO ਦੇ ਵਿੱਚ ਰਹਿਣ ਵਾਲਾ ਤੇ ਇਹ ਵਾਲੀ ਰਹੂਗੀ ਇਹਨਾਂ ਲਈ ਬਾਟਮ। ਇਹ ਵੀ ਤੁਹਾਨੂੰ ਸੂਟ 500 ਦਾ ਪਊਗਾ ਜੀ, BRASSO ਦੇ ਵਿੱਚ ਰਹੂਗਾ ਜੀ। BRASSO ਦੀ ਸ਼ਰਟ ਹੈ, ਚੈੱਕ ਕਰ ਲਓ ਜੀ ਤੁਸੀਂ ਨਜ਼ਦੀਕ ਤੋਂ, BRASSO ਦੀ ਸ਼ਰਟ ਹੈ। ਇਹ ਮੈਚਿੰਗ ਇਹਦੇ ਨਾਲ ਬਾਟਮ ਹੈ, 500 ਦਾ ਸੂਟ ਪੈਣ ਵਾਲਾ ਜੀ। ਇਹ ਵਾਲੀ ਚੈੱਕ ਕਰੋ ਜੀ, ਇਹ ਵੀ ਮੈਚਿੰਗ ਸੂਟ ਹੈ ਜੀ। ਇਹ ਵੀ ਸ਼ਰਟ ਤੁਹਾਨੂੰ ਮਹਿਰੂਨ ਸ਼ੇਡ ਦੇ ਵਿੱਚ BRASSO ਦੀ ਰਹੂਗੀ, ਚੈੱਕ ਕਰੋ, BRASSO ਦੀ ਸ਼ਰਟ ਰਹਿਣ ਵਾਲੀ ਆ, 500 ਦਾ ਸੂਟ ਪੈਣ ਵਾਲਾ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਡਿਜ਼ਾਈਨਰ ਜਿਹਾ ਪੀਸ ਰਹਿਣ ਵਾਲਾ ਹੈ। ਦੇਖੋ ਜੀ, ਬਹੁਤ ਪਿਆਰਾ ਡਿਜ਼ਾਈਨਰ ਜਿਹਾ ਪੀਸ ਰਹੂਗਾ ਜੀ ਇਹ। ਇਹ ਵਾਲਾ ਜਿਹੜਾ ਪੀਸ ਹੈ ਤੁਹਾਨੂੰ ਸਿਰਫ 200 ਦਾ ਪਊਗਾ ਜੀ, 200 ਦਾ ਇਹ ਵਾਲਾ ਪੀਸ ਪੈਣ ਵਾਲਾ ਹੈ। ਇਹ ਚੈੱਕ ਕਰੋ ਜੀ, ਇਹ ਵਾਲਾ ਜਿਹੜਾ ਪੀਸ ਹੈ ਜੀ, ਇਹ ਤੇ ਗੋਲਡ ਕ੍ਰਸ਼ ਦੇ ਵਿੱਚ ਪੀਸ ਰਹੂਗਾ ਜੀ। ਇਹਦੇ 'ਚ ਦੇਖੋ, ਇਹਦੇ ਉੱਪਰ ਬਲੌਕ ਪੇਂਟਿੰਗ ਹੋਈ ਹੈ, ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਇਹ ਬਲੌਕ ਪੇਂਟਿੰਗ ਹੋਈ ਹੈ, ਇਹਦੇ ਨਾਲ ਬਾਟਮ ਹੈ ਜੀ। ਇਹ ਵੀ ਤੁਹਾਨੂੰ 500 ਦਾ ਸੂਟ ਪੈਣ ਵਾਲਾ ਜੀ। ਇੱਕ ਇਹ ਵਾਲਾ ਸੂਟ ਦੇਖੋ ਜੀ, ਇਹ ਵੀ BRASSO ਦੇ ਵਿੱਚ ਸ਼ਰਟ ਹੈ, ਚੈੱਕ ਕਰੋ। ਸ਼ਰਟ ਬੜੀ ਪਿਆਰੀ ਹੈ ਜੀ, ਬਿਲਕੁਲ ਸੌਫਟ ਵਾਲਾ ਕੱਪੜਾ। ਤੁਸੀਂ ਪਹਿਲਾਂ ਵੀ ਮੇਰੇ ਕੋਲੋਂ BRASSO ਵਾਲੇ ਸੂਟ ਬਾਏ ਕੀਤੇ ਹੋਣੇ ਆ, 600-600 ਦੇ ਵਿੱਚ ਸੂਟ ਰਹੇ ਸੀ ਜੀ। ਉਹੀ ਐਦਾਂ ਹੀ ਸੌਫਟ ਕੱਪੜਾ, ਐਦਾਂ ਨਹੀਂ ਹੈਗਾ ਵੀ ਚੁਭਣ ਵਾਲਾ ਹੋਊਗਾ, ਉਹੀ ਸੌਫਟ ਕੱਪੜਾ। ਦੇਖੋ, BRASSO ਦੇ ਵਿੱਚ ਸ਼ਰਟ ਰਹੂਗੀ ਜੀ, ਇਹ ਵਾਲੀ ਰਹੂਗੀ ਨਾਲ ਬਾਟਮ ਤੇ ਸੂਟ ਦਾ ਪ੍ਰਾਈਸ ਸਿਰਫ ਰਹਿਣ ਵਾਲਾ 500। ਦੇਖੋ ਜੀ, ਇਹ ਵੀ ਤੁਸੀਂ ਆਪਸ ਵਿੱਚ ਮੈਚਿੰਗ ਲੈ ਸਕਦੇ ਹੋ, ਬਹੁਤ ਪਿਆਰੀ ਮੈਚਿੰਗ ਰਹਿਣ ਵਾਲੀ ਹੈ। ਚੈੱਕ ਕਰੋ, ਬਹੁਤ ਪਿਆਰੇ ਸੋਹਣੇ ਪੀਸ ਹੈ ਜੀ ਮੈਚਿੰਗ। ਠੀਕ ਹੈ ਜੀ, ਇਹ ਵੀ ਆਪਸ ਵਿੱਚ ਤੁਹਾਨੂੰ ਮੈਚਿੰਗ ਮਿਲਣਗੇ ਦੋ ਪੀਸ। ਦੇਖੋ ਜੀ, ਇਹ ਵੀ ਤੁਹਾਨੂੰ ਆਪਸ ਵਿੱਚ ਮੈਚਿੰਗ ਮਿਲਣਗੇ ਜੀ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਡਬਲ, ਇਹਦੇ ਉੱਪਰ ਵੀ ਬੜੀ ਸੋਹਣੀ ਜਿਹੀ ਡਿਜ਼ਾਈਨਿੰਗ ਹੋਈ ਹੈ ਬਲੌਕ ਪੇਂਟਿੰਗ ਦੀ। ਠੀਕ ਹੈ ਜੀ, ਤੇ ਇਹ ਵਾਲਾ ਰਹੂਗਾ ਇਹਦੇ ਨਾਲ ਬਾਟਮ, ਬੜਾ ਸੋਹਣਾ ਜਿਹਾ ਪੀਸ ਰਹੂਗਾ ਜੀ। ਇਹ ਵੀ ਤੁਹਾਨੂੰ 500 ਦਾ ਸੂਟ ਪਊਗਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਆਪਸ ਵਿੱਚ ਤੁਸੀਂ ਕੰਟਰਾਸਟ ਲੈ ਸਕਦੇ ਹੋ ਦੋਨੋਂ ਪੀਸਾਂ ਦਾ। ਦੇਖੋ ਜੀ, ਇਹ ਵੀ ਦੇਖ ਸਕਦੇ ਹੋ ਤੁਸੀਂ, ਇਹ ਵੀ ਆਪਸ ਵਿੱਚ ਤੁਸੀਂ ਕੰਟਰਾਸਟ ਪੀਸ ਲੈ ਸਕਦੇ ਹੋ ਜੀ ਮੈਚਿੰਗ ਕਰਕੇ। ਠੀਕ ਹੈ ਜੀ, ਇਹ ਵੀ ਤੁਸੀਂ ਕੰਟਰਾਸਟ ਪੀਸ ਲੈ ਸਕਦੇ ਹੋ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ। ਦੇਖੋ ਜੀ, ਚੈੱਕ ਕਰੋ, ਇਹ ਜਿੰਮੀ ਚੂ ਦੇ ਵਿੱਚ ਰਹੂਗਾ ਜੀ, ਮੈਚਿੰਗ ਲੈ ਸਕਦੇ ਹੋ। ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਗਿਆ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ।